ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕਸਰ ਸੰਪਰਦਾ ਦੇ ਬਾਨੀ ਧੰਨ ਧੰਨ ਪਿਆਰੇ ਬਾਬਾ ਨਾਨਕ ਸਿੰਘ ਜੀ, ਜਿਨ੍ਹਾਂ ਦਾ ਬਰਸੀ ਦਾ ਦਿਹਾੜਾ ਚੌਵੀ ਅਗਸਤ ਤੋਂ ਲੈ ਕੇ ਅਠਾਈ ਅਗਸਤ ਤੱਕ ਨਾਨਕਸਰ ਕਲੇਰਾਂ ਜਗਰਾਉਂ ਵਿਖੇ ਬਹੁਤ ਹੀ ਸ਼ਰਧਾ ਪੂਰਵਕ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਜਿਸ ਸਮਾਗਮ ਵਿੱਚ ਲੱਖਾਂ ਦਾ ਇਕੱਠ ਹੁੰਦਾ ਹੈ ਔਰ ਪੰਜ ਰੋਜ਼ਾ ਸਮਾਗਮ, ਜਿਹਦੇ ਵਿੱਚ ਪੰਜ ਰ- ਚਾਰ ਰਾਤਾਂ ਰੈਣ ਸਬਾਈ ਪ੍ਰੋਗਰਾਮ ਔਰ ਬਹੁਤ ਹੀ ਸੁਹਾਵਣਾ ਜੋ ਪ੍ਰੋਗਰਾਮ ਹੁੰਦਾ ਹੈ। ਚੌਵੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਭੋਗ ਛੱਬੀ ਤਰੀਕ ਨੂੰ ਸਵੇਰੇ ਤਕਰੀਬਨ ਨੌਂ ਵਜੇ ਸਟਾਰਟ ਹੁੰਦੇ ਨੇ। ਫਿਰ ਅਗਲੀ ਟਰਨ ਦੇ ਜੋ ਪਾਠ ਆ, ਗਿਆਰਾਂ ਵਜੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਨੇ ਤੇ ਜਿਨ੍ਹਾਂ ਦੇ ਭੋਗ ਅਠਾਈ ਤਰੀਕ ਨੂੰ ਸਵੇਰੇ ਨੌਂ ਵਜੇ ਪ੍ਰਾਰੰਭ ਕੀਤੇ ਜਾਂਦੇ ਨੇ। ਫਿਰ ਕੀਰਤਨ ਦਰਬਾਰ ਹੁੰਦਾ ਹੈ ਔਰ ਸਤਾਈ ਤਰੀਕ ਨੂੰ ਨਗਰ ਕੀਰਤਨ, ਜੋ ਵਿਸ਼ਾਲ ਨਗਰ ਕੀਰਤਨ ਸਰੋਵਰ ਦੇ ਉੱਤੋਂ ਦੀ ਪਰਿਕਰਮਾ ਕਰਕੇ ਤੋਂ ਜੋ ਲੱਖਾਂ ਦੀ ਤਾਦਾਦ ਸੰਗਤਾਂ ਦਾ ਪਿਆਰ ਦਾ ਸਮੁੰਦਰ ਉਸ ਟਾਈਮ ਤੇ ਠਾਠਾਂ ਮਾਰਦਾ ਹੈ। ਬੜਾ ਹੀ ਸੁਹਾਵਣਾ ਜੋ ਪ੍ਰੋਗਰਾਮ ਹੁੰਦਾ ਹੈ। ਹੁਣ ਬੜੇ ਜ਼ੋਰ ਸ਼ੋਰ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ। ਸਭ ਪਾਸੇ ਸਫਾਈਆਂ, ਹਰ ਵਰਗ ਦੇ ਬੰਦੇ ਵਿਅਕਤੀ ਇੱਥੇ ਲੱਗੇ ਹੋਏ ਨੇ। ਅਹ ਸਾਰੀ ਬਿਲਡਿੰਗਾਂ ਦੀ ਰਿਪੇਅਰ ਵੀ ਹੋ ਰਹੀ ਆ, ਤਿਆਰੀਆਂ ਹੋ ਰਹੀਆਂ ਨੇ। ਸੰਗਤਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਰਸਤਿਆਂ ਦਾ ਪ੍ਰਬੰਧ ਸਾਰਾ ਠੋਸ ਕੀਤਾ ਜਾ ਰਿਹਾ ਹੈ। ਹਰ ਵਰਗ ਤੋਂ ਕੰਮ ਚੱਲ ਰਹੇ ਨੇ। ਤੋ ਇਹ ਜੋ ਪ੍ਰੋਗਰਾਮ ਹੈ, ਇਹਦੇ ਵਾਸਤੇ ਬਹੁਤ ਹੀ ਇਹ ਸ਼ਰਧਾ ਭਾਵਨਾ ਦੇ ਨਾਲ ਇਹ ਜੋ ਦਿਨ ਮਨਾਇਆ ਜਾਂਦਾ ਹੈ ਔਰ ਦੂਰੋਂ ਦਰੇਡਿਓਂ ਦੁਨੀਆ ਦੇ ਕੋਨੇ-ਕੋਨੇ ਤੋਂ ਸੰਗਤਾਂ ਆਉਂਦੀਆਂ ਨੇ। ਤੇ ਸੰਗਤਾਂ ਨੂੰ ਮੈਂ ਬੇਨਤੀ ਵੀ ਕਰਦਾ ਕਿ ਨਿਧੜਕ ਹੋ ਕੇ ਆਓ ਤੁਸੀਂ, ਹਰ ਤਰ੍ਹਾਂ ਦਾ ਇੱਥੇ ਪ੍ਰਬੰਧ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਬੜੀ ਕਿਰਪਾ, ਸਤਿਗੁਰੂ ਜੀ ਆਪ ਕਿਰਪਾ ਬਖਸ਼ਿਸ਼ ਕਰਕੇ ਸਾਰੇ ਪ੍ਰੋਗਰਾਮ ਕਰਵਾ ਰਹੇ ਨੇ ਔਰ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਰਾ ਪ੍ਰੋਗਰਾਮ ਹੋਣਾ ਹੈ। ਸੋ ਇਸ ਲਈ ਨਾਲ ਹੀ ਅੰਮ੍ਰਿਤ ਸੰਚਾਰ ਵੀ ਕੀਤਾ ਜਾਣਾ ਹੈ। ਤੋ ਜਿਨ੍ਹਾਂ ਨੇ ਅੰਮ੍ਰਿਤ ਛਕਣਾ, ਅੰਮ੍ਰਿਤ ਦੀ ਵੀ ਤਿਆਰੀ ਕਰਕੇ ਆਓ, ਅੰਮ੍ਰਿਤ ਦੀਆਂ ਬਖਸ਼ਿਸ਼ਾਂ ਆਪਣੇ ਹਿਰਦੇ ਦੀ ਝੋਲੀ ਵਿੱਚ ਪਾਓ। ਧੰਨ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਔਰ ਸੁਪੁੱਤਰੀਆਂ ਬਣਨ ਦੇ ਦਾਅਵੇਦਾਰ ਬਣੋ। ਇਹ ਬਖਸ਼ਿਸ਼ ਮਹਾਂਪੁਰਖਾਂ ਦੇ ਇਸ ਪਵਿੱਤਰ ਸਥਾਨ ਤੋਂ ਪ੍ਰਾਪਤ ਕਰੋ, ਜੀਵਨ ਬਾਜੀ ਜਿੱਤ ਕੇ ਜਾਓ। ਐਸੇ ਸਮਾਗਮ ਕਰਾਉਣ ਦਾ ਇਹੀ ਫਾਇਦਾ ਹੁੰਦਾ ਹੈ ਕਿ ਆਪਾਂ ਵੱਧ ਚੜ੍ਹ ਕੇ ਆਪਣੇ ਜੀਵਨ ਵਿੱਚ ਸੁਧਾਰ ਲਿਆਈਏ, ਤਬਦੀਲੀ ਲਿਆਈਏ, ਜਿਹੜਾ ਜੀਵਨ ਹੈ ਚੜ੍ਹਦੀ ਕਲਾ ਵਿੱਚ ਬਤੀਤ ਕਰ ਸਕੀਏ, ਮਹਾਂਪੁਰਖਾਂ ਦੀ ਬਖਸ਼ਿਸ਼ ਅਸੀਸਾਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਕਿਉਂਕਿ ਬਾਬਾ ਨਾਨਕ ਸਿੰਘ ਜੀ ਦਾ ਜੋ ਸਿਸਟਮ ਸੀ, ਨਿਯਮ ਸੀ ਕਿ ਜਿਸ ਨੇ ਵੀ ਇਸ ਘਰ ਵਿੱਚ ਐਡਮਿਸ਼ਨ ਲੈਣਾ, ਉਸ ਨੂੰ ਸਭ ਤੋਂ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਨਾ ਪਵੇਗਾ, ਫਿਰ ਇਸ ਘਰ ਵਿੱਚ ਐਡਮਿਸ਼ਨ ਮਿਲਦਾ ਹੈ। ਤੇ ਤਾਂ ਹੀ ਆਪਾਂ ਬਾਬਾ ਨਾਨਕ ਸਿੰਘ ਦੇ ਘਰ ਦੇ ਜੋ ਵਿਦਿਆਰਥੀ ਸਦਵਾ ਸਕਾਂਗੇ, ਜੇ ਗੁਰੂ ਦੀਆਂ।